ਹੈਲੋ ਦੋਸਤੋ, ਕਿਵੇਂ ਹੋ ਸਾਰੇ? ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ ਕੁੜੀਆਂ ਹਨੂੰਮਾਨ ਚਾਲੀਸਾ ਦਾ ਪਾਠ ਕਿਉਂ ਨਹੀਂ ਕਰ ਸਕਦੀਆਂ ਜਾਂ ਕਦੋਂ ਨਹੀਂ ਕਰ ਸਕਦੀਆਂ। ਤੁਹਾਨੂੰ ਦੱਸ ਦਈਏ ਕਿ ਹਨੂੰਮਾਨ ਚਾਲੀਸਾ ਹਿੰਦੂ ਧਰਮ ਵਿੱਚ ਭਗਵਾਨ ਹਨੂੰਮਾਨ ਦੀ ਉਸਤਤ ਕਰਨ ਲਈ ਇੱਕ ਪ੍ਰਸਿੱਧ ਮੰਤਰ ਹੈ। ਇਹ ਚਾਲੀਸਾ ਉਸ ਦੀ ਤਾਕਤ, ਸ਼ਕਤੀ ਅਤੇ ਦਇਆ ਦੀ ਉਸਤਤ ਕਰਦੀ ਹੈ, ਉਸ ਦੇ ਆਸ਼ੀਰਵਾਦ ਦੀ ਮੰਗ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਸਾਰੇ ਹੀ ਮਰਦ ਅਤੇ ਔਰਤਾਂ ਹਨੂੰਮਾਨ ਚਾਲੀਸਾ ਦਾ ਪਾਠ ਕਰ ਸਕਦੇ ਹਨ। ਕੁੜੀਆਂ ਹਨੂੰਮਾਨ ਜੀ ਨੂੰ ਭਰਾ ਵਜੋਂ ਸਿਮਰਨ ਕਰ ਸਕਦੀਆਂ ਹਨ, ਪਰ ਤੁਹਾਨੂੰ ਦੱਸ ਦਈਏ ਕਿ ਕੁੜੀਆਂ ਔਰਤਾਂ ਉਸ ਸਮੇਂ ਉਸ ਦਾ ਪਾਠ ਨਹੀਂ ਕਰ ਸਕਦੀਆਂ ਜਦੋਂ ਉਹਨਾਂ ਨੂੰ ਮਾਹਵਾਰੀ ਆ ਰਹੀ ਹੋਵੇ। ਹਨੂੰਮਾਨ ਜੀ ਔਰਤਾਂ ਦੇ ਰੱਖਿਅਕ ਹਨ, ਉਹ ਇੱਕ ਬ੍ਰਹਮਚਾਰੀ ਹਨ, ਇਸ ਲਈ ਲੱਗਦਾ ਔਰਤਾਂ ਅਤੇ ਕੁੜੀਆਂ ਦਾ ਉਹਨਾਂ ਦਿਨਾਂ ਵਿੱਚ ਜਦੋਂ ਮਾਹਵਾਰੀ ਆਉਂਦੀ ਹੈ ਪੂਜਾ ਨੂੰ ਮਨ੍ਹਾ ਕੀਤਾ ਜਾਂਦਾ ਹੈ, ਕਿਉਂਕਿ ਹਨੂੰਮਾਨ ਜੀ ਸਭ ਤੋਂ ਵੱਧ ਪਵਿੱਤਰ ਬ੍ਰਹਮਚਾਰੀ ਹਨ। ਜੇਕਰ ਤੁਹਾਨੂੰ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ।